ਅਤਰਿਆਂ ਦਾ ਤੇ ਹਰ بڑے ਸ਼ਰਧਾ ਭਾਵ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਤਾਂ ਅੱਜ ਪਹਿਲੇ ਨਵਰਾਤਰੀ ਦੇ ਉੱਤੇ ਤੁਹਾਨੂੰ ਲੈ ਕੇ ਆਇਆ ਸ਼ੀਤਲਾ ਮੰਦਿਰ ਵਿਖੇ ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜੋ ਮਾਤਾ ਰਾਣੀ ਦੇ ਭਗਤ ਨੇ کافی ਵੱਡੇ ਪੱਦਰ ਦੇ ਉੱਤੇ ਮੰਦਿਰ ਦੇ ਵਿੱਚ ਪਹੁੰਚੇ ਹੋਏ ਨੇ ਤਾਂ ਉੱਥੇ ਹੀ ਅਸੀਂ ਮੰਦਿਰ ਦੇ ਜਿਹੜੇ ਪੁਜਾਰੀ ਨੇ ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਦੇ ਹਾਂ ਕਿ ਅੱਜ ਦੇ ਇਸ ਨਵਰਾਤਰੀਆਂ ਨੂੰ ਲੈ ਕੇ ਜਿੱਥੇ ਕਿ ਮਾਤਾ ਰਾਣੀ ਦੇ ਭਗਤ ਵੱਡੀ ਗਿਣਤੀ ਦੇ ਵਿੱਚ ਮੰਦਿਰ ਪਹੁੰਚ ਰਹੇ ਨੇ ਉੱਥੇ ਹੀ ਮੰਦਿਰ ਦੇ ਇਤਿਹਾਸ ਨਾਲ ਵੀ ਜਾਣੂ ਕਰਾਉਨੇ ਆ ਤੇ ਨਾਲ ਦੀ ਨਾਲ ਅੱਜ ਦੇ ਇਸ ਪਵਨ ਦਿਹਾੜੇ ਨੂੰ ਲੈ ਕੇ ਕਿਉਂਕਿ ਨਵਰਾਤਰਾ ਦੀ ਗੱਲ ਕਰੀਏ ਤਾਂ ਬੜੇ ਸ਼ਰਧਾ ਭਾਵ ਤੇ ਉਤਸ਼ਾਹ ਨਾਲ ਮਨਾਏ ਜਾਂਦੇ ਆ ਤਾਂ ਸਭ ਤੋਂ ਪਹਿਲਾਂ ਜੀ ਇਸ ਮੰਦਿਰ ਬਾਰੇ ਦੱਸੋ ਕਿ ਕੀ ਮਹਾਨਤਾ ਹੈਗੀ ਐਸ ਮੰਦਿਰ ਕਿੰਨੇ ਸੂ ਸਾਲ ਪੁਰਾਣਾ ਮੰਦਿਰ ਹੈਗਾ ਐ ਮੰਦਿਰ ਜੀ 700 ਸਾਲ ਪੁਰਾਣਾ ਮੰਦਿਰ ਹੈ ਐ ਮੰਦਿਰ ਨੂੰ ਪ੍ਰਾਚੀਨ ਸੀਤਲਾ ਮਾਤਾ ਮੰਦਿਰ ਕਹਿੰਦੇ ਨੇ ਜੀ ਠੀਕ ਹੈ ਐ ਮੰਦਿਰ 'ਚ ਤਿੰਨ ਦੇਵੀ ਆਗੇ ਜੇ ਮਾਤਾ ਸਰਸਵਤੀ ਮਹਾਦੁਰਗਾ ਤੇ ਮਾਤਾ ਕਾਲੀ ते शीतला मा, माँ शीतला माई भी आगे महा महामाई भी आगे साइड ते ठीक है ते आप आज के दिन माता जी का पहला ते, पहला नवरात्रा प्रथमम शैलपुत्री मतलब मतलब पहले दिन जो पूजा होता है माता की रूप शैलपुत्री शैलपुत्री मा, माता की पूजा होती है तो तो आज जो है आदित्य नामक विक्रम सम्मत के नाम से जो है आज से नया साल भी शुरू हुआ है ठीक है तो तो इस प्रकार से माता रानी को कच्ची लस्सी चढ़ती है आज के दिन सभी महिलाएं माताएं बहनें सभी भक्तजन जो भी जो भी धर्म प्रेमी या सभी माता जी के लिए वर्त व्रत रखते हैं और सभी श्रद्धा भगवान श्रद्धा भाव से माता जी के माथा टेकने आते हैं और शाम को दुर्गाना मंदिर के तरफ से अलग अलग पार्टियां अलग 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 अलग, अलग, -अलग जो है भजन कीर्तन करने वाले उनको भी आमंत्रित करने के लिए बहुत ही भव्य तरीका से बहुत ही भव्य तरीका से मंदिर में आयोजित किया जाता है नवरात्रि का त्यौहार हर रोज होता है सात के सात दिन होगा इस बार नौ दिन नौ दिन नौ दिन नवा दुर्गा नव दुर्गा भगवती के नौ रूप है सभी सभी भगवती अलग अलग दिन में अलग अलग देवियों की पूजा होती है और ये जो भगत हैं ये कितनी बड़ी गिनती में मंदिर पहुंचते हैं ये मंदिर ग्यारह बजे तक माता रानी को कच्ची लस्सी चढ़ती है ग्यारह बजे माता रानी का स्नान होता है स्नान के बाद फिर 12 बजे भोग लगता है तो 12 से साढ़े बारह भोग लगेगा फिर सवा एक बजे दर्शन बंद हो जाएंगे फिर तीन बजे खुलेगा फिर रात को 10 बजे तक माता रानी के दर्शन होंगे, फिर शाम को पाँच बजे से भव्य भजन कीर्तन का आयोजन होगा और जो जो भक्तिजन है इसी तरह से मंदिर आएंगे रात तक कैसे भीड़ रहेगी जो कच्ची लस्सी चढ़ेगी वो सुबह के टाइम में चढ़ती है शाम को नहीं चढ़ती है जो माता रानी का एक बार स्नान होके फिर हम माता रानी को जो जो दूसरे श्रृंगार वाले पोशाक डाल देते हैं उसके बाद फिर कच्ची लस्सी नहीं चढ़ती है अभी जो माता रानी को जो पोशाक डाले वो स्नान वाले पोशाक है तो अभी कच्ची लस्सी चढ़ेगी साढ़े ग्यारह बजे तक ग्यारह बजे उससे बाद उसके बाद कच्ची लस्सी नहीं चढ़ती है ये हर रोज ऐसे ही नौ दिन का ऐसे प्रोग्राम रहेगा फिर रामनवमी के दिन यहाँ पर हवन भी किया जाता है दुर्गयाना कमेटी के द्वारा यहाँ पर ਇਹ ਤਸਵੀਰਾਂ ਮੰਦਰ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਮਾਤਾ ਰਾਣੀ ਦੇ ਭਗਤ ਨਹੀਂ ਕਿੰਨੇ ਵੱਡੀ ਗਿਣਤੀ ਦੇ ਵਿੱਚ ਜੋ ਮੰਦਰ ਵਿਖੇ ਪਹੁੰਚੇ ਹੋਏ ਨੇ ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਨਵਰਾਤਰੀ ਦੇ ਪਹਿਲੇ ਦਿਨ ਜੋ ਮੰਦਰ ਦੇ ਵਿੱਚ ਜੋ ਰੌਣਕਾਂ ਲੱਗੀਆਂ ਨੇ ਤਾਂ ਉਹਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜਗਮਨੀ ਟੀਵੀ ਦੇ ਉੱਤੇ ਤਾਂ ਤਸਵੀਰਾਂ ਲਗਾਤਾ ਤੜ ਨਾਲ ਜਗਵਾਨੀ ਟੀਵੀ ਤੇ ਸਾਂਝੀਆਂ ਕਰ ਰਹੇ ਆ ਤਾਂ ਕੁਝ ਜਿਹੜੇ ਭਗਤ ਨੇ ਉਹ ਵੀ ਸਰਨਾ ਮੌਜੂਦ ਨੇ ਤਾਂ ਤੁਸੀਂ ਅੱਜ ਮੰਦਿਰ ਆਏ ਹੋ ਨਵਰਾਤਰਾ ਪਹਿਲਾ ਤਾਂ ਕਾਫੀ ਇਤਿਹਾਸਿਕ ਮੰਦਿਰ ਹੈਗਾ ਤਾਂ ਕਿਵੇਂ ਵੇਖਦਾ ਹਾਂ ਅੱਜ ਦੇ ਇਸ ਦਿਨ ਨੂੰ ਬਹੁਤ ਵਧੀਆ ਬਹੁਤ ਵਧੀਆ ਨਜ਼ਾਰਾ ਆ ਜਾਂਦਾ ਮੰਦਿਰ ਜਾ ਕੇ ਮਹਾਰਾਣੀ ਦੇ ਜਗਨਾਤੇ ਆਇਆ ਦਿਲ ਖੁਸ਼ ਹੋ ਜਾਂਦਾ ਸਾਰੀਆਂ ਸੰਗਤਾਂ ਆਈਆਂ ਉਹ ਪ੍ਰਣਾ ਮੰਦਿਰਾਂ ਬੜੀ ਮਨ ਨੂੰ ਸ਼ਾਂਤੀ ਮਿਲਦੀ ਹੈ ਇਸ ਕੱਚੀ ਰੱਸੀ ਚੜਾਣ ਆਏ ਹੋ ਕੱਚੀ ਰੱਸੀ ਚੜਾਣ ਆਏ ਹੋ ਕੱਚੀ ਰੱਸੀ ਚੜਾਣ ਆਏ ਹੋ ਦਦਲਾ ਸ਼ਿਚਾ ਬਾਤਾ ਰਾਣੀ ਨਿਸ਼ਾਨ ਨ ਕਰਨਾ ਦੇ ਅਦ ਨਾਲ ਆਏ ਤਸਵੀਰਾਂ ਮਾਤਾ ਦੀ ਜੈ ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਆ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਜੋ ਮਾਤਾ ਰਾਣੀ ਦੇ ਭਗਤ ਨੇ ਵੱਡੀ ਗਿਣਤੀ ਦੇ ਵਿੱਚ ਮੰਦਰ ਦੇ ਵਿੱਚ ਪਹੁੰਚ ਰਹੇ ਨੇ ਤਾਂ ਉਹਨਾਂ ਵੱਲੋਂ ਮੰਦਰ ਵਿਖੇ ਪਹੁੰਚ ਕੇ ਅੱਜ ਦੇ ਦਿਨ ਮਾਤਾ ਰਾਣੀ ਦੇ ਦਰਸ਼ਨਦਾਰ ਕਿਤੇ ਜਾ ਰਿਹਾ ਤਾਂ ਤੁਸੀਂ ਵੀ ਨਵਰਾਤਰੀ ਦੇ ਪਹਿਲੇ ਦਿਨ ਜਿੱਦਾ ਆ ਰਹੇ ਹੋ ਕਾਫੀ ਵੱਡੇ ਪੱਧਰ ਦੇ ਉੱਤੇ ਨਜੋਸ਼ ਮਾਤਾ ਰਣੀ ਦੇ ਭਗਤ ਨੇ ਇੱਥੇ ਪਹੁੰਚ ਰਹੇ ਨੇ ਤਾਂ ਕਿਵੇਂ ਵੇਖਦਾ ਹੈ ਇਹ ਦਿਹਾੜੇ ਨੂੰ ਬਹੁਤ ਵਧੀਆ ਜੀ ਖੁਸ਼ੀ ਦਾ ਦਿਨ ਅੱਜ ਮਾਤਾ ਦਿਨ ਰਾਤੇ ਸ਼ੁਰੂ ਹੋਇਆ ਸਾਰੇ ਭਗਤਾਂ ਨੂੰ ਜੈ ਮਾਤਾ ਦੀ ਬਾਹ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਛੋਟੇ-ਛੋਟੇ ਬੱਚੇ ਵੀ ਜਿਹੜੇ ਹੈਗੇ ਨੇ ਉਹ ਵੀ ਨਾਲ ਅਜਿਹੇ ਦਿਨ ਇਸ ਮੰਦਿਰ ਦੇ ਵਿੱਚ ਪਹੁੰਚ ਰਹੇ ਨੇ ਤਾਂ ਅਏ ਅੱਜ ਤੁਸੀਂ ਵੀ ਮੰਦਿਰ ਵਿਖੇ ਆਏ ਹੋ ਕਿਵੇਂ ਵੇਖ ਦੋ ਐ ਦੇਸ ਪਵਨ ਦਿਹਾੜੇ ਨੂੰ ਹਾਂਜੀ ਅੱਜ ਦਾ ਪਵਨ ਦਿਹਾੜਾ ਮੰਦਿਰ ਦੇ ਦਰਸ਼ਨ ਕਰਨ ਆਏ ਹੋ ਮਾਤਾ ਜੀ ਦੇ ਦਰਸ਼ਨ ਕਰਨ ਆਏ ਹੋ ਕਿਵੇਂ ਵੇਖ ਦੋ ਨਵਰਾਤਰੀ ਸ਼ੁਰੂ ਹੋਏ ਅੱਜ ਹਾਂਜੀ ਹਾਂਜੀ ਬੜੀ ਤੂ ਮਤਾਬ ਨਾਲ ਮਲਾਇਆ ਜਾਂਦਾ ਇੱਥੋਂ ਦੇ ਜਿੰਨੇ ਵੀ ਭਗਤ ਹੈਗੇ ਬਹੁਤ ਸ਼ਰਦਾ ਨਾਲ ਆਉਂਦੇ ਆ ਮਾਤਾ ਰਾਣੀ ਸਰਦਨੀ ਮਨੋ ਕਾਮਨਾ ਪੂਰੀਆਂ ਕਰਦੀ ਹੈ ਬਹੁਤ ਮਾਨਤਾ ਕੀ ਜੋ ਕੁਝ ਮੰਗੋਗੇ ਮਿਲੇਗਾ ਹਾਂਜੀ ਕਿਲਸੀ ਦੇ ਇਸ਼ਨਾਨ ਕਰਾਣਾ ਹਾਂਜੀ ਕੱਚੀ ਦਾ ਹਰ ਰੋਜ਼ ਛਿੱਟਾ ਦੇਣਾ ਘਰ ਜਾ ਕੇ ਅਸੀਂ ਇੱਥੇ ਚੜਾਣੀ ਹੈ ਛੇ ਘਰ ਜਾ ਕੇ ਛਿੱਟਾ ਦੇਣਾ ਹੈ ਬਹੁਤ ਆਨੰਦ ਆਉਂਦਾ ਹੈ ਬਹੁਤ ਵਧੀਆ ਲਗਾਤਾ ਤੜ ਨਾਲ ਸੰਜੇ ਕੀਤੇ ਨੇ ਤਾਂ ਐਸੇ ਤਰ੍ਹਾਂ ਦੇ ਨਾਲ ਬਨੇਰੋ ਜਗਮਨੀ ਟੀਵੀ ਦੇ ਨਾਲ ਤੜ ਨਾਲ ਕੱਲੇ ਕੱਲੇ ਨਵਰਾਤਰੀ ਦੀ ਜਿਹੜੀ ਤਾਂ ਸਵੇਰ ਸੰਜੀ ਕਰਦੇ ਰਾਵਾਂਗੇ ਮੰਦਿਰ ਤੋਂ ਕੈਮਰਾਮੈਨ ਸੁਨੀਕਮਰ ਦੇ ਨਾਲ ਇਲੈਕਸ਼ਨ ਨਾਲ ਜਗਮਨੀ ਟੀਵੀ ਸ਼੍ਰੀ ਹਮਸਾਹਬ